ਜਿਹੜੇ ਤੁਹਾਡੇ ਪਿਤਾ ਜੀ ਆਜ਼ਾਦੀ ਦੀ ਗੱਲ ਕਰ ਰਹੇ ਨੇ, ਉਸ ਆਜ਼ਾਦੀ ਦੀ ਗੱਲ ਕਰਨੀ ਬੰਦ ਕਰੋ। ਫਤਿਹ ਬੁਲਾਉਣੀ, ਇੰਜ ਕਰੋ ਵੀ ਫਤਿਹ ਬੁਲਾਉਣੀ ਬੰਦ ਕਰ ਦਿਓ, ਝੁਕ ਕੇ ਸਲਾਮ ਕਰ ਦਿਓ। ਤੇ ਸਾਹਿਬਜ਼ਾਦੇ ਕਹਿੰਦੇ ਕਰੋ, ਜਿਹੜੀ ਫਤਿਹ ਚਮਕੌਰ ਸਾਹਿਬ, ਜਿਹੜੀ ਫਤਿਹ ਉਹਨਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੁਲਾਈ ਹੈ, ਉਹ ਫਤਿਹ ਸਰਹੰਦ, ਸੂਬੇ ਸਰਹੰਦ ਦੀ ਕਚਹਿਰੀ 'ਚ ਵੀ ਬੁਲਾਈ ਹੈ। ਬੋਲੀ ਨਹੀਂ ਬਦਲੀ ਆਪਣੀ ਉਹਨਾਂ ਨੇ। ਉਹਨਾਂ ਨੇ ਆਪਣੀ ਭਾਸ਼ਾ ਨਹੀਂ ਬਦਲੀ, ਉੱਦਾਂ ਹੀ ਗੱਜ ਕੇ ਫਤਿਹ ਬੁਲਾਈ ਉੱਥੇ। ਸਿੱਖੀ ਛੱਡਣ ਲਈ ਕਿਹਾ ਜਾ ਰਿਹਾ ਹੈ, ਇਸਲਾਮ ਕਬੂਲ ਕਰਨ ਲਈ ਕਿਹਾ ਜਾ ਰਿਹਾ ਹੈ। ਸਾਹਿਬਜ਼ਾਦੇ ਅੜੇ ਰਹੇ, ਅਸੂਲਾਂ ਤੇ ਅੜੇ ਰਹੇ, ਹੱਕਾਂ ਤੇ ਅੜੇ ਰਹੇ। ਸਾਡਾ ਹੱਕ ਹੈ। ਜੇ ਤੁਹਾਡਾ ਹੱਕ ਅੱਲਾਹੂ ਦੇ ਨਾਅਰੇ ਲਾਉਣਾ ਹੈ ਨਾ, ਸਾਡਾ ਹੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿਣਾ। ਤੁਹਾਡੇ ਕੋਲੋਂ ਤੁਹਾਡਾ ਹੱਕ ਨਹੀਂ ਖੋਹੰਦੇ, ਸਾਡੇ ਕੋਲੋਂ ਸਾਡਾ ਹੱਕ ਨਾ ਖੋਹੋ। ਆਪਣੀ ਮਰਜ਼ੀ ਨਾਲ ਬੰਦਾ ਜਿੱਥੇ ਮਰਜ਼ੀ ਕਰੇ। ਤੇ ਮਾਰਿਓ ਧਿਆਨ, ਉਹਨਾਂ ਨੂੰ ਕਿਹਾ ਜਾ ਰਿਹਾ ਫਤਿਹ ਬੁਲਾਉਣੀ ਛੱਡ ਕੇ ਤੇ ਝੁਕ ਕੇ ਸਲਾਮ।